ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ Navneet Kitchen Vlog ਤੇ। ਸੋ ਅੱਜ ਫਿਰ ਆਪਾਂ ਇੱਕ ਰੈਸਪੀ ਲੈ ਕੇ ਆਏ ਆ। ਤੁਹਾਨੂੰ ਪਤਾ ਕਿ ਆਪਾਂ ਬਾਜ਼ਾਰੋਂ ਲਿਆ ਕੇ ਨੈਟ ਕ੍ਰੈਕਰ ਖਾਂਦੇ ਆ, ਜਿਹਨੂੰ ਜਿਹੜੀ ਮੂੰਗਫਲੀ ਹੁੰਦੀ ਆ, ਤੇ ਅੱਜ ਆਪਾਂ ਅੱਜ ਆਪਾਂ ਲੱਗੇ ਆ ਘਰੇ ਬਣਾਉਣ। ਤੇ ਚਲੋ ਤੁਹਾਨੂੰ ਦੱਸਦੇ ਆ ਕਿ ਕਿਵੇਂ ਬਣਾਉਂਦੀ ਆ। ਤੇ ਸਭ ਤੋਂ ਪਹਿਲਾਂ ਤੇ ਇਹਦੇ ਵਾਸਤੇ ਸਾਨੂੰ ਇਸ ਤਰ੍ਹਾਂ ਆਪਾਂ ਕੱਟ ਲਈ ਹੋਈ ਆ, ਭੁੱਜੀ ਹੋਈ ਮੂੰਗਫਲੀ ਆ ਜਿਹੜੀ, ਇਹ ਲੈ ਲਈ ਆ। ਤੇ ਇੱਧਰ ਕੜਾਹੀ 'ਚ ਰੱਖ ਲਿਆ ਤੇਲ ਇਹਨੂੰ ਤਲਣ ਵਾਸਤੇ, ਤੇ ਨਾਲ ਲੈ ਲਿਆ ਜੀ ਇਹ ਬੇਸਣ। ਆਇਓ ਸਾਵਲ ਜੀ ਇੱਧਰ। ਸਾਵਲ ਜੀ ਅੱਜ ਮੇਰੇ ਨਾਲ ਕੈਮਰੇ ਤੇ। ਤੇ ਇਹ ਲੈ ਲਿਆ ਜੀ ਬੇਸਣ, ਤੇ ਇਹਦੇ ਵਿੱਚ ਆਪਾਂ ਨਾ ਥੋੜ੍ਹਾ ਜਿਹਾ ਪਾਵਾਂਗੇ ਤੇਲ, ਦੋ ਕੁ ਚਮਚ। ਝਟਪਟ ਰੈਸਪੀ ਬਣਾ ਦੇਣੀ ਆਪਾਂ। ਨਾਲ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ, ਕਲਰ ਵਾਸਤੇ ਦੇਗੀ ਮਿਰਚ, ਨਾਲ ਹਲਦੀ, ਕਾਲੀ ਮਿਰਚ। ਹਾਂਜੀ, ਹੋਰ ਪਾਵਾਂ? ਸਾਵਲ ਕਹਿੰਦਾ ਹੋਰ ਪਾ, ਉਹ ਬਾਅਦ ਚ ਵੀ ਪੈਣੀ ਆ। ਤੇ ਨਾਲ ਪਾਤਾ ਸੀ ਨਮਕ, ਤੇ ਨਮਕ ਤੁਹਾਨੂੰ ਪਤਾ ਕਿ ਇਹਦੇ 'ਚ ਜਾਣਾ ਜਾਣਾ। ਨਾਲ ਪਾਵਾਂਗੇ ਅਸੀਂ ਆਮਚੂਰ ਪਾਊਡਰ। ਇਹ ਸਾਡਾ ਤੁਹਾਨੂੰ ਲੱਗੂਗਾ ਥੋੜ੍ਹਾ ਜਿਹਾ ਮੋਟਾ ਆ, ਪਰ ਇਹ ਸਾਡੇ ਘਰ ਦਾ ਹੀ ਬਣਿਆ ਹੋਇਆ ਆ, ਮਤਲਬ ਘਰੇ ਬਣਾਇਆ ਗਰਮੀਆਂ 'ਚ। ਹਰ ਵਾਰੀ ਕਹਿੰਦੇ ਆ ਇਹਦੀ ਰੈਸਪੀ ਸ਼ੇਅਰ ਕਰਾਂਗੇ, ਪਰ ਫੇਰ ਭੁੱਲ ਜਾਂਦੇ ਆ। ਤੇ ਇਹ ਸਾਰਾ ਕੁਛ ਆਪਾਂ ਮਿਕਸ ਕਰ ਲੈਣਾ। ਇੱਧਰ ਲਿਆਓ ਮਹਾਰਾਜ, ਕੈਮਰਾ ਕਿੱਥੇ ਲੈ ਗਏ ਤੁਸੀਂ?
ਇੱਧਰ ਹੀ ਆ।
ਸਾਵਲ ਕੈਮਰਾ ਬੜਾ ਘੁਮਾਉਂਦਾ ਆ, ਤਾਂ ਠਾਂ ਪਤਾ ਨਹੀਂ ਕਿੱਥੇ ਕਿੱਥੇ ਲੈ ਜਾਂਦਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦੇਣੀ ਆ ਮੂੰਗਫਲੀ, ਜਿੰਨੀ ਕੁ ਤੁਸੀਂ ਬਣਾਉਣੀ ਆ ਉਹਦੇ ਹਿਸਾਬ ਨਾਲ। ਇਹਨੂੰ ਇੱਕ ਵਾਰੀ ਇਸ ਤਰ੍ਹਾਂ ਸਾਰੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਮਿਕਸ ਕਰਦੇ ਜਾਵਾਂਗੇ, ਇੰਝ ਕਰਕੇ। ਲਓ ਜੀ, ਸਾਵਲ ਕਹੀ ਜਾਂਦਾ ਕਿ ਮਸਾਲੇ ਹੋਰ ਪਾਓ, ਮਸਾਲੇ ਹੋਰ ਪਾਓ, ਪਤਾ ਨਹੀਂ ਇਹਨੇ ਕਿੰਨਾ ਕੁ ਤਿੱਖਾ ਖਾਣਾ ਆ। ਤੇ ਇਹ ਸੱਚੀ ਗੱਲ ਹੈ, ਬੜਾ ਤਿੱਖਾ ਖਾਣ ਲੱਗ ਪਿਆ। ਤੇ ਹੋਰ ਆਪਾਂ ਥੋੜ੍ਹਾ ਪਾਣੀ ਥੋੜ੍ਹਾ ਥੋੜ੍ਹਾ ਪਾ ਕੇ ਆਪਾਂ ਮਿਕਸ ਕਰਨਾ, ਜ਼ਿਆਦਾ ਨਹੀਂ ਪਾਉਣਾ। ਚੰਗੀ ਤਰ੍ਹਾਂ ਸਾਰੇ ਤੇ ਕੋਟ ਹੋ ਜੇ।
ਲਓ ਜੀ, ਇਹ ਸਾਰਾ ਹੋ ਗਿਆ ਚੰਗੀ ਤਰ੍ਹਾਂ ਮਿਕਸ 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 ਮਿਕਸ। ਕੋਈ ਕੋਈ ਵਿੱਚ ਕਈ ਵਾਰ ਰਹਿ ਵੀ ਜਾਂਦੀ ਹੈ ਤੇ ਉਹਦੀ ਕੋਈ ਐਡੀ ਟੈਨਸ਼ਨ ਵਾਲੀ ਗੱਲ ਨਹੀਂ ਆ। ਥੋੜ੍ਹਾ ਜਿਹਾ ਪਾਣੀ ਹੋਰ ਪਾਉਂਦੇ ਹਾਂ। ਤੇ ਹੁਣ ਆਪਾਂ ਇਹਨੂੰ ਜਿਹੜਾ ਬਸ ਤੇਲ ਪ੍ਰੋਪਰ ਜਿਹੜਾ ਆ ਗਰਮ ਹੋਣਾ ਚਾਹੀਦਾ। ਇਹ ਹੁਣ ਤਾਂ ਸਾਰੀ ਇਕੱਠੀ ਆ ਤੇ ਜਦੋਂ ਇਹ ਬਣ ਜਾਂਦੀਆਂ ਨਾ, ਉਦੋਂ ਫਿਰ ਇਹ ਅਲੱਗ-ਅਲੱਗ ਹੋ ਜਾਂਦੀਆਂ। ਤੇ ਲਓ ਜੀ, ਹੁਣ ਆਪਾਂ ਪਾਉਂਦੇ ਇਹਦੇ ਵਿੱਚ। ਇਹਨੂੰ ਜਿਹੜਾ ਡੰਡੀ ਦੀ ਇਹ ਜਿਸ ਤਰ੍ਹਾਂ ਆਹ ਵਾਲੀ ਛਾਨਣੀ ਇਹਦੀ ਇਸ ਸਾਈਡ ਨਾਲ ਹਿਲਾ ਦਿਓ। ਇਹ ਵੇਖੋ, ਹੌਲੀ ਹੌਲੀ ਸਾਰੇ ਇਸ ਤਰ੍ਹਾਂ ਇਹਦੇ ਨਾਲ ਖੁੱਲ੍ਹਦੇ ਜਾਣ ਡੇ ਆ। ਲਓ ਜੀ, ਆਹ ਤਾਂ ਜ਼ਿਆਦਾ ਮੈਨੂੰ ਲੱਗਦਾ ਪਕੌੜੇ ਬਣ ਗਏ ਆ, ਪਰ ਇਹ ਟਿਸ਼ੂ ਪੇਪਰ ਦੇ ਉੱਤੇ ਕੱਢਦੇ ਆ। ਸਾਵਲ ਹੱਸਣ ਡਿਆ ਕਿ ਇਹ ਕੀ ਬਣਾਤਾ ਮੰਮਾ। ਤੇ ਕਦੀ ਕਦੀ ਇੰਜ ਵੀ ਹੋ ਜਾਂਦਾ, ਵੇਖਦੇ ਆ ਖਾ ਕੇ ਜਾਂ ਬਾਅਦ ਚ ਕੀ ਪਤਾ ਠੰਡੇ ਹੋ ਕੇ ਅਲੱਗ-ਅਲੱਗ ਹੋ ਹੀ ਜਾਣ। ਵੇਖਦੇ ਆ ਅੱਗੇ ਅੱਗੇ ਵੇਖਦੇ ਆ, ਸਾਰਾ ਕੁਝ ਹੀ ਦੱਸਾਂਗੇ ਬਣਦੇ ਆ ਕਿ ਨਹੀਂ ਬਣਦੇ। ਇਸ ਵਾਰੀ ਨਹੀਂ ਬਣਨਗੇ ਤੇ ਅਗਲੀ ਵਾਰੀ ਬਣਾ ਲਾਂਗੇ। ਵੈਸੇ ਅਸੀਂ ਪਹਿਲੀ ਵਾਰ ਬਣਾਏ, ਕਦੀ ਬਣਾਏ ਨਹੀਂ ਆ। ਤੇ ਤੁਹਾਨੂੰ ਪਤਾ ਕਿ ਇਹਨਾਂ ਦਿਨਾਂ 'ਚ ਮੂੰਗਫਲੀ ਵਾਧੂ ਹੁੰਦੀ ਘਰੇ, ਤੇ ਮੈਂ ਕਿਹਾ ਚਲੋ ਆਪਾਂ ਟਰਾਈ ਕਰਦੇ ਹਾਂ ਕਿ ਬਣਦੇ ਆ, ਕਦੀ ਨਹੀਂ ਬਣਾਏ। ਤੇ ਕਈ ਅਲੱਗ-ਅਲੱਗ ਵੀ ਹੈਗੇ ਆ, ਇਹ ਨਹੀਂ ਅਲੱਗ ਨਹੀਂ ਹੈਗੇ ਆ, ਉਹ ਕਾਫੀ ਵਿੱਚ ਅਲੱਗ ਵੀ ਹੈਗੇ ਆ। ਬਣਾਉਣੇ ਤੇ ਨੈਟ ਕ੍ਰੈਕਰ ਹੀ ਬਣ ਕੁਛ ਹੋਰ ਗਿਆ। ਆਹ ਉੱਪਰ ਕਲਰ ਦੀ ਥੋੜੇ ਜਿਹੇ ਪਾ ਦਈਏ। ਬਣ ਪਤਾ ਕੀ ਗਏ ਮੂੰਗਫਲੀ ਦੇ ਪਕੌੜੇ ਸਵਾਦ ਬਣੇ। ਕਿਉਂ ਸਭ ਸਵਾਦ ਆ ਨਾ?
ਹਾਂਜੀ।
ਸਵਾਦ ਤੇ ਬੜੇ ਬਣੇ ਆ, ਪਰ ਜਿੱਦਾਂ ਉਹ ਹੈ ਨਾ ਕੱਲਾ ਕੱਲਾ ਹੋ ਜਾਂਦਾ, ਉਹ ਕੱਲਾ ਕੱਲਾ ਕੋਈ ਕੋਈ ਹੋਇਆ ਵਿੱਚ, ਇਹ ਤੇ ਪਕੌੜੇ ਬਣ ਗਏ ਹਨਾ। ਬਣਾਉਣਾ ਕੁਛ ਹੀ, ਪਰ ਚਲੋ ਫੇਰ ਟਰਾਈ। ਆਈ ਆਈ ਇਹ ਹੈ ਕਿ ਜੋ ਚੀਜ਼ ਸਾਡੇ ਕੋਲ ਬਣਦੀ ਹੈ ਨਾ, ਉਹੀ ਦਿਖਾਉਂਦੇ ਆ। ਬਣਾਉਣੇ ਨੈਟ ਕਰੈਕਰ ਕਰੈਕਰ ਹੀ ਤੇ ਬਣ ਕਿਹੜੇ ਕਿਹੜੇ ਗਏ, ਮੂੰਗਫਲੀ ਦੇ ਪਕੌੜੇ ਬਣ ਗਏ। ਟਰਾਈ ਕਰਿਓ, ਇਹ ਵੀ ਬੜੇ ਸਵਾਦ ਆ। ਸਭ ਸਵਾਦ ਲੱਗਾ?
ਹਾਂਜੀ ਹਾਂਜੀ।
ਬਹੁਤ ਸਵਾਦ ਬਣੇ।
ਤਾਂ ਉਹ ਨਹੀਂ ਬਣੇ ਨੈਟ ਕ੍ਰੈਕਰ, ਜਿਵੇਂ ਇੱਕ ਇੱਕ ਬਣਦਾ ਨਾ, ਉਹ ਫਿਰ ਟਰਾਈ ਕਰਾਂਗੇ, ਫਿਰ ਦੁਬਾਰਾ ਵੇਖਾਂਗੇ ਹੋਰ ਕਿਸੇ ਤਰੀਕੇ ਨਾਲ ਬਣਾ ਕੇ। ਪਰ ਆਹ ਜਿਹੜਾ ਮੈਂ ਜੋ ਕੁਝ ਦੱਸਿਆ, ਇਹਦੇ ਨਾਲ ਨਹੀਂ ਜੇ ਬਣੇ। ਸਵਾਦ ਆ। ਬਣਾਉਣਾ ਬਣਾਉਣਾ ਕੁਛ ਹੀ, ਬਣ ਕੁਛ ਗਿਆ।